ਹਾਂਜੀ ਦੋਸਤੋ, ਅੱਜ ਦਾ ਬਲੌਗ ਬਣਾਉਣ ਲੱਗੇ ਜੀ ਆਪਾਂ ਸਵਰਾਜ ਸੱਤ ਸੌ ਚੁਤਾਲੀ ਪਿੰਡ ਸਰਦੂਲਗੜ੍ਹ ਤੋਂ। ਇਹਦੇ ਆਪਾਂ ਅੱਜ ਲਾਵਾਂਗੇ ਜੀ ਦਸ ਇੰਚੀ ਓਵਲ ਪੇਟੀ ਵਿਦ ਫਰੇਮਿੰਗ ਦੇ ਵਿੱਚ। ਚੈੱਕ ਕਰੋ ਤੁਸੀਂ ਉੱਪਰ ਜਿਹੜੀ ਇਹ ਆਪਾਂ ਲਾਵਾਂਗੇ, ਇਹਦੇ ਉੱਤੇ ਕਿਸ ਤਰ੍ਹਾਂ ਐਂਗਲ ਲੱਗੀ ਹੈ, ਕਿਸ ਤਰ੍ਹਾਂ ਦੀਆਂ ਪੱਤੀਆਂ ਲੱਗੀਆਂ। ਇੱਕ ਇੱਕ ਚੀਜ਼ ਨੋਟ ਕਰੋ ਤੁਸੀਂ ਨਾਲ ਦੀ ਨਾਲ, ਤਾਂ ਕਿ ਜੋ ਵੀ ਵੀਰ ਆਪਣੇ ਕੋਲੋਂ ਪੇਟੀ ਇੱਥੇ ਲੈ ਕੇ ਜਾਂਦਾ ਦੂਰ ਦੁਰਾਡੇ, ਤਾਂ ਉਹ ਇਸ ਤਰ੍ਹਾਂ ਪੱਤੀਆਂ ਲਵਾ ਕੇ ਫਿਟਿੰਗ ਕਰਵਾ ਸਕਦਾ ਹੈ। ਇਹਦੇ ਵਿੱਚ ਦੋ ਐਂਗਲਾਂ ਲੱਗੀਆਂ ਨੇ ਤੇ ਸਾਈਡ ਤੇ ਇੱਕ ਪੱਤੀ ਲੱਗੀ ਹੈ ਤੇ ਪੂਰੀ ਵਧੀਆ ਕੰਪਨੀ ਦੀ ਆਪਾਂ ਤਾਰ ਲਾ ਕੇ ਦਿੰਦੇ ਹਾਂ ਆਰ ਆਰ ਦੀ। ਆਰ ਆਰ ਬਹੁਤ ਘੈਂਟ ਕੁਆਲਿਟੀ ਹੈ। ਇਸ ਦੀ ਆਪਾਂ ਤਾਰ ਲਾ ਕੇ ਦਿੰਦੇ ਹਾਂ ਚਾਰ ਐਮ ਐਮ ਦੀ, ਕਿਉਂਕਿ ਚਾਰ ਐਮ ਐਮ ਦੀ ਤਾਰ ਨਾਲ ਵੋਲਟੇਜ ਵਧੀਆ ਬਣਦੇ ਆ ਤੇ ਡੈਕ ਦੀ ਆਵਾਜ਼ ਬਹੁਤ ਵਧੀਆ ਬਣਦੀ ਹੈ, ਕਰੰਟ ਪੂਰਾ ਮਿਲਦਾ। ਇਹ ਵਾਲਾ ਇਹਦਾ ਫਰੇਮ ਹੈ ਈਗਲ ਵਾਲਾ, ਸਾਈਡਾਂ ਤੇ ਲਾਈ ਆਪਾਂ ਇਹਦੇ ਹਰੇ ਰੰਗ ਦੀ ਤੇ ਈਗਲ ਤੇ ਲੱਗੀ ਹੈ ਤੇ ਪੀਲੇ ਰੰਗ ਦੀ, ਕਿਉਂਕਿ ਪੀਲੇ ਰੰਗ ਦੀ ਚਮਕ ਬਹੁਤ ਹੁੰਦੀ ਹੈ, ਘੈਂਟ ਬਹੁਤ ਲੱਗਦੀ ਹੈ ਦੂਰੋਂ। ਤਾਂ ਇਧਰ ਮੁੰਡਾ ਆਪਣਾ ਫਿਟਿੰਗ ਕਰੀ ਹੋਈ ਸੀ ਪੇਟੀ, ਆਪਾਂ ਹੁਣ ਉਹਦੇ ਲੌਕ ਲੂਕ ਪੱਟ ਕੇ ਸਪੀਕਰ ਅਲੱਗ ਕਰ ਦਾਂਗੇ, ਉਸ ਤੋਂ ਬਾਅਦ ਆਪਾਂ ਉਹਨੂੰ ਫਿੱਟ ਕਰਾਂਗੇ। ਤਾਂ ਤੁਸੀਂ ਐਂਡ ਤੱਕ ਵੀਡੀਓ 'ਚ ਦੇਖਣੀ ਹੈ, ਇੱਕ ਇੱਕ ਚੀਜ਼ ਤੁਹਾਨੂੰ ਪਤਾ ਲੱਗ ਜੂ ਵੀ ਪੇਟੀ ਫਿਟਿੰਗ ਕਿਵੇਂ ਹੁੰਦੀ ਹੈ ਤੇ ਪੇਟੀ ਦੀ ਸੈਟਿੰਗ ਕਿਵੇਂ ਹੁੰਦੀ ਹੈ। ਤੇ ਪੂਰੀ ਘੈਂਟ ਕੁਆਲਿਟੀ ਦੇ ਵਿੱਚ ਆਪਾਂ ਸਪੀਕਰ ਲਾਏ ਇਹਦੇ ਇੱਕ ਸੌ ਪੈਂਤੀ ਐਮ ਐਮ ਦੇ, ਪੂਰੀ ਵਧੀਆ ਮੈਗਨੇਟ ਹੈ, ਡਬਲ ਮੈਗਨੇਟ ਚ, ਜਿਹਨੂੰ ਹਾਈ ਮੈਗਨੇਟ ਕਹਿ ਦਿੰਦੇ ਆਪਾਂ, ਕਿ ਛੇਤੀ ਛੇਤੀ ਮੈਗਨੇਟ ਡਾਊਨ ਨਹੀਂ ਹੁੰਦੀ ਇਹਦੀ। ਬਹੁਤ ਘੈਂਟ ਕੁਆਲਿਟੀ ਦੇ ਵਿੱਚ ਲਾਇਆ ਆਪਾਂ ਸਿਸਟਮ ਇਹ। ਤਾਂ ਤੁਸੀਂ ਇਹਦੀ ਲਾਈਟਿੰਗ ਵਗੈਰਾ ਚੈੱਕ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਕਿਉਂਕਿ ਸਾਨੂੰ ਇਸ ਨਾਲ ਅਸੀਂ ਮੋਟਿਵ ਹੁੰਨੇ ਆ ਤਾਂ ਕਿ ਹੋਰ ਵੀਡੀਓ ਬਣਾਈਏ। ਤਾਂ ਤੁਸੀਂ ਹੁਣ ਇਹਦੀ ਫਿਟਿੰਗ ਚੈੱਕ ਕਰੋ ਕਿਸ ਤਰ੍ਹਾਂ ਫਿਟਿੰਗ ਹੋਈ ਹੈ ਇਹਦੀ। ਉਸ ਤੋਂ ਬਾਅਦ ਇਹਦੀ ਤੁਹਾਨੂੰ ਆਪਾਂ ਚਲਾ ਕੇ ਦਿਖਾਵਾਂਗੇ ਲਾਈਟਿੰਗ, ਸਾਊਂਡ ਕੁਆਲਿਟੀ ਇਹਦੀ ਤੁਸੀਂ ਚੈੱਕ ਕਰਿਓ। ਨੀਚੇ ਆਪਾਂ ਲਿੰਕ ਦੇ ਦਾਂਗੇ ਆਪਣੀ ਆਈਡੀ ਦਾ, ਬਿੰਦੀ ਇਲੈਕਟ੍ਰੋਨਿਕ ਤੇ ਬਿੰਦੀ ਰੋੜੀ ਦਾ, ਉਹਦਾ ਲਿੰਕ ਦੇ ਦਾਂਗੇ ਆਪਾਂ ਇੰਸਟਾਗ੍ਰਾਮ ਦਾ, ਉਹ ਤੇ ਤੁਸੀਂ ਜਾ ਕੇ ਪੂਰੇ ਸਾਊਂਡ ਦੀ ਵੀਡੀਓ ਦੇਖ ਸਕਦੇ ਹੋ, ਕਿੱਦਾਂ ਇਹਦਾ ਸਾਊਂਡ ਬਣਿਆ ਤੇ ਕਿਵੇਂ ਦੀ ਇਹਦੀ ਦੇਖ ਰੇਖ ਬਣੀ ਹੈ ਸਾਰੀ, ਕਿੰਨੀ ਸੋਹਣੀ ਲੱਗਦੀ ਹੈ ਪੇਟੀ ਸਾਰੀ। ਤੁਹਾਨੂੰ ਇੰਸਟਾਗ੍ਰਾਮ ਤੇ ਪਾਵਾਂਗੇ ਆਪਾਂ, ਉੱਥੇ ਦਿਖ ਜਾਊਗੀ।
ਹਾਂਜੀ ਦੋਸਤੋ, ਫਿਟਿੰਗ ਕਰਤੀ ਹੈ ਬਾਈ ਦੇ। ਆਪਾਂ ਹੁਣ ਪੁੱਛਦੇ ਹਾਂ ਬਾਈ ਨੂੰ ਕਿਹੜਾ ਪਿੰਡ ਹੈ, ਕਿਹੜਾ ਸੈੱਟ ਲਵਾਇਆ। ਕੀ ਹਾਲ ਹੈ ਬਾਈ?
ਠੀਕ ਹੈ ਬਾਈ।
ਕਿਹੜਾ ਸੈੱਟ ਲਵਾਇਆ ਬਾਈ?
ਦਸ ਇੰਚੀ ਲਵਾਈ ਬਾਈ ਓਵਲ ਪੇਟੀ।
ਦਸ ਇੰਚੀ ਲਵਾਈ ਹੈ ਓਵਲ ਪੇਟੀ।
ਹਾਂ।
ਕਿਵੇਂ ਰਹੀ ਕੁਆਲਿਟੀ?
ਬਾਈ ਸਿਰਾ ਕੁਆਲਿਟੀ ਦਾ।
ਪਹਿਲਾਂ ਆਪਣੇ ਕੋਈ?
ਹਾਂ, ਲੱਗੇ ਹੋਏ ਬਾਈ ਪਿੰਡ 'ਚ ਪਹਿਲਾਂ ਵੀ।
ਅੱਛਾ, ਪਹਿਲਾਂ ਲੱਗੇ ਹੋਏ ਆਪਣੇ।
ਹਾਂ, ਉਹਨਾਂ ਨੂੰ ਦੇਖ ਕੇ ਆਏ ਸੀ ਬਾਈ।
ਉਹਨਾਂ ਨੂੰ ਕਿਹੜਾ ਪਿੰਡ ਆਪਣਾ?
ਸਰਦੂਲੇ ਵਾਲਾ ਬਾਈ।
ਸਰਦੂਲੇ ਵਾਲਾ।
ਹਾਂ।
ਕੁਆਲਿਟੀ ਕੁਆਲਿਟੀ ਵਧੀਆ ਬਣੀ?
ਹਾਂ, ਵਧੀਆ ਬਣੀ।
ਰੇਟ ਰੂਟ ਕਿਵੇਂ ਆ?
ਰੇਟ ਰੂਟ ਵੀ ਜਾਇਜ਼ ਹੈ ਬਾਈ।
ਘੈਂਟ ਆ ਰੇਟ ਪੂਰਾ?
ਹਾਂ।
ਠੀਕ ਹੈ ਬਾਈ, ਧੰਨਵਾਦ।